ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਜੀ, ਬਾਈ ਪਸ਼ੂ ਪਾਲਣ ਦਾ ਕੰਮ ਕਰਦੇ ਆ ਜੀ। ਕਾਫੀ ਗਿਣਤੀ 'ਚ ਬਾਈ ਦੇ ਪਸ਼ੂ ਰੱਖੇ ਹੋਏ ਆ। ਜਿਹੜੀ ਸਕਰੀਨ ਤੇ ਤੁਸੀਂ ਗਾਂ ਦੇਖ ਰਹੇ ਹੋ, ਇਹ ਬਾਈ ਉਹਨਾਂ ਨੇ ਵਿਕਾਊ ਕੀਤੀ ਹੈ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਮੇਰਾ ਕੇਵਲ ਸਿੰਘ ਆ।
ਪਿੰਡ ਜੀ?
ਪਿੰਡ ਲੰਗਿਆਣਾ ਨਵਾਂ, ਮੁੱਦਕੀ ਰੋਡ, ਬਾਘਾ ਪੁਰਾਣਾ ਤੇ ਨਿਗਾਹੇ ਸਾਡੇ ਰਿਹਾਇਸ਼ ਆ।
ਠੀਕ ਹੈ ਜੀ।
ਖੇਤ ਘਰ ਆ।
ਹਾਂ, ਨਿਗਾਹੇ ਤੋਂ ਜਿਹੜਾ ਰੋਡਿਆਂ ਨੂੰ ਰਾਹ ਜਾਂਦਾ, ਉਹਦੇ ਉੱਪਰ ਬਾਈ ਦਾ ਖੇਤਾਂ 'ਚ ਘਰ ਆ ਜੀ।
ਹਾਂਜੀ, ਹਾਂਜੀ। ਘਰ ਆ ਜੀ।
ਹਾਂ, ਪਸ਼ੂ ਪਾਲਣ ਦਾ ਕੰਮ ਹੀ ਹੈ ਫਿਰ ਜੀ?
ਹਾਂਜੀ, ਖੇਤੀਬਾੜੀ ਦੇ ਨਾਲ ਸਹਾਇਕ ਧੰਦਾ ਵਾ।
ਠੀਕ ਹੈ ਜੀ। ਟੋਟਲ ਕਿੰਨੇ ਕੁ ਨਗ ਰੱਖੇ ਆ ਜੀ ਆਪਾਂ?
ਹੈਗਾ ਜੀ 13-14 ਨਗ।
13-14। ਕੁਛ ਬਾਈ ਦਾ ਬਾਹਰ ਸੈਟਅਪ ਬਹੁਤ ਵਧੀਆ ਬਣਾਇਆ ਵਾ ਬੱਚਿਆਂ ਵਾਸਤੇ, ਵੱਛੀਆਂ ਜੀ।
ਵਹਿੜਾ ਵੁੜਾ।
ਹਾਂ, ਤਿਆਰ ਹੋ ਰਹੀਆਂ ਨੇ ਚੰਗੀ ਬਰੀਡ ਦੀਆਂ ਜੀ। ਤੇ ਇਹਦਾ ਬਾਈ ਸੂਆ ਕਿੰਨਵਾਂ ਜੀ?
ਇਹ ਦੂਸਰੇ ਸੂਏ ਆ।
ਕਦੋਂ ਸੂਈ ਹੈ ਜੀ ਇਹ?
ਇਹ ਅੱਜ 3 ਦਿਨ ਹੋਏ ਆ ਜੀ, ਮੇਰੇ ਹਿਸਾਬ 22 ਤਰੀਕ ਦੀ ਰਾਤ ਨੂੰ ਸੂਈ ਹੋਊਗੀ।
ਠੀਕ ਆ ਬਾਈ, ਬੱਚਾ ਕੀ ਦਿੱਤਾ ਜੀ?
ਬੱਚਾ ਵੱਛਾ ਜੀ।
ਜੇਰ ਡਨ ਆ ਜੀ?
ਹਾਂਜੀ ਹਾਂਜੀ।
ਪਿਛਲੇ ਸੂਏ ਦਾ ਕੀ ਰਿਕਾਰਡ ਆ ਜੀ ਇਹਦਾ?
ਪਿਛਲੇ ਸੂਏ ਦਾ ਜੀ 18-19 ਸੀਗਾ, ਐਤਕੀਂ 20 ਪਲੱਸ ਜਾਊਗਾ ਜੀ।
ਠੀਕ ਆ ਬਾਈ, ਹੁਣ ਬੌਲਾ ਕਿੰਨਾ ਤਿਆਰ ਆ ਜੀ?
ਬੌਲਾ 16-17 ਲੀਟਰ ਤਿਆਰ ਆ ਜੀ। ਕੋਈ ਲੇਟੀ, ਕੋਈ ਕੁਛ ਨਹੀਂ ਪਾਇਆ ਜੀ।
ਹਾਂ, ਠੀਕ ਆ ਬਾਈ, ਹਜੇ ਜਾਨੀ ਖੁਰਾਕ ਸ਼ੁਰੂ ਕਰਨੀ ਆ।
ਖੁਰਾਕ ਨਹੀਂ, ਕੱਲੀ ਸਿਰਫ ਦਾਣੇ ਤੇ ਆ ਜੀ, ਕੋਈ ਖੁਰਾਕ ਨਹੀਂ ਪਾਈ ਗੀ।
ਠੀਕ ਆ ਜੀ।
10 ਦਿਨ ਰੁਕ ਕੇ ਪਾਉਣੇ ਆ ਜੀ।
ਠੀਕ ਆ ਬਾਈ, ਥਣਾਂ ਦੀ ਡਨ ਆ ਜੀ?
ਜਮਾ ਓਕੇ ਜੀ, ਓਕੇ।
ਠੰਡੀ ਸੀਲ ਵੀ ਪੂਰੀ ਆ?
ਜਮਾ ਠੰਡੀ ਸੀਲ ਪੂਰੀ।
ਠੀਕ ਆ, ਤੋਰ ਕੇ ਦਿਖਾ ਦੀਂ ਬਾਈ। ਬਾਈ ਦੇ ਦੱਸਣ ਮੁਤਾਬਕ, ਤੋਰ ਕੇ ਦਿਖਾ ਦੀਂ ਵੀਰੇ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਆ ਜੀ। ਅੱਜ ਸਮਾਂ ਹੋ ਗਿਆ 3 ਦਿਨ ਸੂਈ ਨੂੰ ਜੀ। ਬੱਚਾ ਮਗਰ ਵੱਛਾ ਆ ਜਾਂਦਾ ਜੀ। ਜਿਹੜਾ ਨੈਟ ਬੌਲਾ ਤਿਆਰ ਆ ਜੀ 16 ਲੀਟਰ ਜੀ।
16 ਤੋਂ 17 ਲੀਟਰ ਦੇਊ।
16 ਤੋਂ 17 ਲੀਟਰ ਤਿਆਰ ਆ ਜੀ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਬਾਕੀ ਵਜਨ ਵਜੂਦ ਵੀ ਪੂਰਾ ਚੰਗਾ, ਕੱਦ ਕਾਠ ਵੀ ਚੰਗਾ। ਮੋੜ ਲਈਂ ਵੀਰੇ, ਸੇਵਾ ਗੌਰ ਮਾਲਕਾਂ ਦੀ ਪੂਰੀ ਆ। ਬਾਕੀ ਤੁਹਾਨੂੰ ਦੇਖ ਹੀ ਰਹੀ ਹੋਊਗੀ ਜੀ। 18, 19, 20 ਲੀਟਰ ਕੋਈ ਬਾਹਲਾ ਨਹੀਂਗਾ ਜੀ ਐਡੀ ਵੈੜ ਨੂੰ, ਕਿਉਂਕਿ ਤਿਆਰੀ ਵੀ ਚੰਗੀ ਆ। ਬਾਕੀ ਵੀਡੀਓ ਬਣਾਉਣ ਦਾ ਸਮਾਂ ਨੋਟ ਕਰ ਲਿਓ ਜੀ, 2 ਵੱਜ ਕੇ ਤੇ 25 ਮਿੰਟ ਦਾ ਜੀ। ਮਾਰਨਿੰਗ ਬਾਈ ਕਿੰਨੇ ਵਜੇ ਚਵਾਈ ਹੁੰਦੀ ਆ?
ਅਸੀਂ ਤੜਕੇ 4:30 ਵਜੇ, 5 ਵਜੇ ਚੋ ਦਿੰਦੇ।
5 ਵਜੇ ਚੋ ਦਿੰਦੇ ਆ, ਠੀਕ ਆ। ਹੁਣ ਸ਼ਾਮ ਨੂੰ ਵੀ 5 ਕੁ ਵਜੇ ਹੁੰਦੀ ਹੈ ਜੀ?
ਹਾਂ, ਬਸ 4:30 ਵਜੇ।
ਠੀਕ ਆ ਜੀ।
5 ਵਜੇ ਚੋ।
ਠੀਕ ਆ ਬਾਈ, ਜੱਜਮੈਂਟ ਉਹ ਹਿਸਾਬ ਨਾਲ ਲਾਇਓ, ਹਜੇ 2 ਤੋਂ 2.5 ਘੰਟੇ ਚਵਾਈ ਚ ਬਾਕੀ ਨੇ। ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ, ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਫੋੜ ਨਹੀਂ, ਛਾਂਕ ਨਹੀਂ ਜੀ। ਸੀਲ ਸਲੱਗ ਕਰਮਾਂ ਵਾਲੀ ਪੂਰੀ ਆ ਜੀ। ਬਾਈ ਦੱਸਦਾ ਕਿ 20 ਲੀਟਰ ਦੀ ਉਮੀਦ ਆ, ਦੁੱਧ ਸੇਵਾ ਦਾ ਹੁੰਦਾ ਜੀ। ਜੇ ਕੋਈ ਸੱਜਣ ਗਾਂਹ ਵਾਲਾ ਵੀਰ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਲੈ ਲੇ, ਕਿਉਂਕਿ ਅੱਗੇ ਰੁੱਤ ਚੰਗੀ ਆਉਣੀ ਆ। ਇੱਕ ਹੋਰ ਵੀ ਫਾਇਦਾ ਹੋ ਜਾਣਾ ਵੀਰੇ, ਦੁੱਧ ਇਹਦਾ ਸੰਘਣਾ ਹੋਊਗਾ, ਚਿੱਟਾ ਮੱਝਾਂ ਵਰਗਾ ਜੀ। ਬਾਕੀ ਸੀਲ ਸਲੱਗ ਪੂਰੀ। ਡਿਮਾਂਡ ਵੀਰੇ ਕੀ ਰਹਿਣ ਵਾਲੀ ਹੈ ਜੀ?
ਦਾ 90,000 ਰੁਪਏ ਹਾਂ, ਕਰਦੇ ਮੌਕੇ ਤੇ ਕਰਦੇ।
ਹੋ ਜੂ ਮਾਨਤਾਨ ਜੀ? ਠੀਕ ਹੈ ਜੀ, 90,000 ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ। ਬਾਕੀ ਮੌਕੇ ਤੇ ਮਾਣ ਤਾਨ ਜ਼ਰੂਰ ਹੋ ਜਾਊਗਾ ਜੀ। ਕੋਈ ਵੀ ਨਗ ਕਿਸੇ ਨੂੰ ਪਸੰਦ ਆਉਂਦਾ ਜੀ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।